ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੰਤ ਮਾਰੂ ਨੀਤੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਅੰਤ ਮਾਰੂ ਨੀਤੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬੰਦ ਕਰੋ, ਬੰਦ ਕਰੋ। ਸਾਡੀ ਗੱਲ ਸੁਣੋ ਬਦਲ ਕੇ।
ਸਹੀ ਗੱਲ ਆ ਯਾਰ।
ਡੀਸੀ ਪ੍ਰਸ਼ਾਸਨ ਦਾ ਬੈਠ ਕੇ ਬੈਠ ਕੇ ਡਿਸਾਈਡ ਕਰਦੇ, ਮਹਿਕਮਾ ਚੈੱਕ ਕਰਦੇ। ਇਹ ਇੱਕ ਹਾਰਿਆ ਹੋਇਆ ਮੈਂਬਰ ਨਹੀਂ ਹੈ ਪੰਚਾਇਤ ਦਾ, ਉਹ ਪੰਚਾਇਤ ਦਾ ਪੰਚਾਇਤ ਤੋਂ ਅੰਦਰ ਕਰਾ ਦੇ।
ਚੱਲਣਗੇ ਜਾਂ ਪਹਿਲਾਂ ਚੱਲ ਗਏ।
ਮਸਲਾ ਇਹ ਹੈਗਾ, ਉਹ ਕੋਈ ਨਹੀਂ, ਸਾਡਾ ਸਾਲ ਇਹ ਸਾਲ ਦੀ ਬੋਲ ਨਹੀਂ ਸਕੇ ਬੰਦੇ। ਅੱਜ ਇਹਨਾਂ ਨੂੰ ਲੋਕਾਂ ਪ੍ਰਸ਼ਾਸਨ ਦੇ ਦਬਾਅ ਥੱਲੇ ਪਾਉਣ ਦਾ ਸਵੇਰ ਸੂਰ ਦਾ ਮਤਲਬ ਹੀ ਨਹੀਂ ਹੁਣੀ ਧਰਨਾ ਮਾਰ ਕੇ ਬੈਠਾਂਗੇ ਇੱਥੇ ਸੜਕ ਤੇ। ਸਵੇਰ ਦਾ ਕੀ ਮਤਲਬ ਹੋਇਆ? ਤਸਵੀਰ ਦੀ ਕੀ ਟੌਰਚਰ ਤਾਂ ਵੀ ਲੁੱਕ ਪੈ ਜੂਗਾ। ਨਾ ਨਾ, ਆਪੇ ਪ੍ਰਸ਼ਾਸਨ ਆ ਜਾਊ, ਹੋਰ ਆ ਜਾਊ। ਸਾਡਾ ਡੀਸੀ ਦੇ ਕੀ ਦਸ ਵਾਰੀ ਜਾਏ ਸੀ ਡੀਸੀ ਦੇ, ਅਜੇ ਤੱਕ ਉਹਨੂੰ ਪਤਾ ਹੀ ਨਹੀਂ ਲੱਗਿਆ। ਐਮਐਲਏ ਸਾਹਿਬ ਬੈਠੋ ਉੱਥੇ।
ਬੈਠੇ ਆ ਜੀ, ਅਸੀਂ ਬੈਠੇ ਆ, ਅਸੀਂ ਬੈਠੇ ਆ ਜੀ, ਇੱਥੇ ਤੁਹਾਡੇ ਕੋਲ ਹੀ ਬੈਠੇ ਆ ਸਾਰੇ।
ਆ ਆ ਮੇਨ ਅੱਡਾ, ਇਸ ਤੋਂ ਬਾਅਦ ਅਸੀਂ ਪਾਉਣ ਨਹੀਂ ਦੇਣੇ ਇਹਨਾਂ ਤੇ ਖਾਲੇ ਦਾ ਹੱਲ ਹੁੰਦਾ। ਤਾਈਓ ਪਾਉਣ ਲੱਗੇ ਨੇ ਉੱਪਰੋਂ ਵੀ ਆਹ ਪਾ ਲਈਏ, ਨਿਬੜ ਜੂਗਾ। ਉਹ ਪਾਈ ਜਾਂਦੇ ਨੇ ਜੀ, ਕਿੱਥੇ ਰੋਕੇ? ਇੱਥੇ ਹੀ, ਇੱਥੇ ਹੀ ਬੈਠੋ, ਧਰਨਾ ਮਾਰਦੇ ਆਪੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੀਤ ਹੇਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦਲਤਾਂ ਨੂੰ ਦਬਾਉਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਦੀ ਸਹਿ ਤੇ ਕਰਨ ਵਾਲੇ ਗੁੰਡਾਗਰਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਦੀ ਸਹਿ ਤੇ ਕਰਨ ਵਾਲੇ ਗੁੰਡੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇੱਥੋਂ ਦਾ ਮੌਜੂਦਾ ਐਮਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੀਤ ਹੇਅਰ ਦੀ ਸਿਹਤ ਤੇ ਕੰਮ ਕਰਨ ਵਾਲੇ ਗੁੰਡੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੀਤ ਹੇਅਰ ਦੀ ਸਿਹਤ ਤੇ ਕੰਮ ਕਰਨ ਵਾਲੇ ਗੁੰਡੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤ ਦਬਾਊ ਨੀਤੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦਲਿਤ ਦਬਾਊ ਨੀਤੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੂਜੀ ਗੱਲ, ਸਾਰੀ ਪੰਚਾਇਤਾਂ ਕਦੇ ਪ੍ਰਸ਼ਾਸਨ ਸੁਣਿਆ ਧੱਕੇ ਵੀ ਹੁੰਦੇ ਨੇ, ਰੌਲੇ ਵੀ ਪੈਂਦੇ ਨੇ, ਕਿ ਪੰਚਾਇਤ ਨੂੰ ਥਾਣੇ ਬੰਦ ਕਰ ਦਿਓ ਲਿਜਾ ਕੇ। ਇਹ ਇਹ ਪਹਿਲਾ ਮੌਕਾ ਹੈ ਕਿ ਸਰਕਾਰ ਨੇ ਸੱਤਰ ਸਾਲਾਂ 'ਚ ਤੇ ਨਗਰ ਦੀ ਪੰਚਾਇਤ ਨੂੰ ਹੀ ਅੰਦਰ ਬੰਦ ਕਰਤਾ। ਤੇ ਇਹਨਾਂ ਨੂੰ ਇਹ ਨਹੀਂ ਪਤਾ ਕਾਨੂੰਨ ਦਾ ਕਿ ਚੁਰਾਨਵੇਂ ਦੀ ਐਕਟ ਧਾਰਾ ਕਹਿੰਦੀ ਕੀ ਹੈ। ਗ੍ਰਾਮ ਪੰਚਾਇਤ ਪਿੰਡ ਦੀ ਸਰਕਾਰ ਹੁੰਦੀ ਹੈ, ਬਲਾਕ ਸੰਮਤੀ ਬਲਾਕ ਦੀ ਸਰਕਾਰ ਹੁੰਦੀ ਹੈ। ਲੇਕਿਨ ਇੱਥੇ ਸਰਕਾਰ ਦੇ ਵਿੱਚ ਆ ਜਿਹੜੇ ਹਾਰੇ ਹੋਏ ਗੁੰਡੇ ਨੇ, ਉਹਨਾਂ ਦੀ ਚੌਧਰ ਪਾਲਦੇ ਨੇ। ਉਹ ਚੌਧਰ ਚਲਾਉਣ ਜੀ ਸਦਕੇ ਚਲਾਉਣ, ਕੰਮ ਕਰਾਉਣ ਤੇ ਚੌਧਰ ਆਪਦੀ ਪੈਦਾ ਕਰਨ। ਇਹ ਨਹੀਂ ਕਿ ਅਸੀਂ ਗੁੰਡਾ ਸਾਈ ਦੀ ਸਹਿ ਤੇ, ਪੁਲਿਸ ਦੀ ਸਹਿ ਤੇ ਕਿਆ ਦਸ ਲੋਕਾਂ ਨੂੰ ਦਬਾ ਦਿਆਂਗੇ। ਇਹ ਤਰਸੇਮ ਸਿਆ ਭੁਲੇਖਾ ਕੱਢ ਦੇ ਦਿਮਾਗ ਚੋਂ, ਤੇਰੀ ਧੌਣ ਤੇ ਗੋਡਾ ਰੱਖ ਕੇ ਰੱਖਾਂਗੇ। ਜਿਹੜੀ ਤੂੰ ਕਹਿੰਦਾ ਸੀ ਨਾ ਮੈਂ ਮਾਫੀ ਨਹੀਂ ਮੰਗਦਾ, ਤੇ ਸੀਆਈਏ ਤੋਂ ਮਾਫੀ ਮੰਗ ਕੇ ਆਇਆ ਪਹਿਲਾਂ। ਜੇ ਨਹੀਂ ਮੰਗ ਕੇ ਆਇਆ, ਦੱਸ, ਤੈਨੂੰ ਸਾਹਮਣੇ ਦਿਖਾਉਣਾ ਤੇਰੇ। ਤੈਨੂੰ ਐ ਹੋ ਗਿਆ ਵੀ ਮੈਥੋਂ ਤਾਂ ਅੰਦਰ ਮਾਫੀ ਮੰਗਾਈ ਆ, ਮੈਂ ਫੇਰ ਚੱਕ ਦਿਆਂ ਕੰਮ। ਇਹ ਗੱਲਾਂ ਮਾੜੀਆਂ ਨੇ, ਇਹ ਭਾਈਚਾਰੇ 'ਚ ਫੁੱਟ ਪਾਊ ਨੀਤੀਆਂ ਨੇ। ਤੂੰ ਪਿੰਡ ਨੂੰ ਦੋ ਧੜੇ ਬਣਾਉਣ ਦੀ ਕੋਸ਼ਿਸ਼ 'ਚ ਲੱਗਿਆ। ਇਹ ਮੀਤ ਹੋਣਿਆਂ ਨੂੰ ਵੀ ਚਾਹੀਦਾ, ਮੈਂ ਸਾਰੀ ਸੰਗਤ ਦੇ ਮਾਧਿਅਮ ਤੋਂ ਹੀ ਕਹਿਣਾ ਕਿ ਜੇ ਹਰਿੰਦਰ ਹਾਰ ਗਿਆ, ਬਰਦਾਸ਼ਤ ਕਰ ਲੈ ਮਿੱਤਰਾ ਹਾਰ ਨੂੰ, ਲੋਕਾਂ ਦੇ ਕੰਮ ਕਰਾ, ਲੋਕਾਂ ਦੇ ਨਾਲ ਜੁੜ। ਤੂੰ ਸਾਡੇ ਜੁੜਨ ਦੀ ਬਜਾਏ ਸਾਨੂੰ ਥਾਣਿਆਂ 'ਚ ਬੰਦ ਕਰ ਰਿਹਾ, ਤੂੰ ਧੱਕੇ ਨਾਲ ਨਾਲੀਆਂ ਕੱਢ ਰਿਹਾ। ਜੋ ਮੇਰੀ ਬੇਨਤੀ ਹੈ, ਅਸੀਂ ਪ੍ਰਸ਼ਾਸਨ ਨੂੰ ਬਾਰ-ਬਾਰ ਕਹਿ ਚੁੱਕੇ ਹਾਂ। ਡੀਸੀ ਨੇ ਸਾਡੀ ਗੱਲ ਸੁਣੀ ਔਰ ਡੀਸੀ ਨੂੰ ਦੱਸਿਆ ਕਿ ਆਹ ਪੋਜੀਸ਼ਨ ਹੈ ਜੀ, ਪਿੱਛੇ ਖਾਲੇ ਸਾਰੇ ਪਿੰਡ ਦੇ ਬਣੇ ਨੇ, ਸਿਰਫ ਤਿੰਨ ਸੌ ਫੁੱਟ ਦਾ ਟੋਟਾ ਰਹਿੰਦਾ, ਇਹ ਟੋਟਾ ਤੁਸੀਂ ਬਣਾ ਦਿਓ। ਉਹ ਕਹਿੰਦਾ ਮੈਂ ਕਮੇਟੀ ਡਿਸਾਈਡ ਕਰਦਾ। ਤਿੰਨ ਮਹਿਕਮਿਆਂ ਦੀ ਕਮੇਟੀ ਡਿਸਾਈਡ ਕਰਤੀ ਔਰ ਤਿੰਨਾਂ ਮਹਿਕਮਿਆਂ ਨੇ ਰਿਪੋਰਟ ਦਿੱਤੀ ਕਿ ਨਾਲੀ ਬਣਨੀ ਚਾਹੀਦੀ ਆ, ਔਰ ਡੀਸੀ ਦੇ ਸਾਈਨ ਨੇ, ਉਹ ਮੁੱਕਰ ਕੇ ਦਿਖਾਉਣ ਵੀ ਸਾਡੇ ਸਾਈਨ ਨਹੀਂ ਹੈਗੇ। ਤੇ ਅੱਜ ਆ ਕਿੱਥੇ ਜੀ ਮੈਂ ਕਾਪੀ ਬਣਾਈ ਸੀ, ਆਹ ਦਿਓ ਜੀ, ਦਿਓ ਕਾਪੀ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਆਹ ਕਾਪੀ ਆ,
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ। ਇਹ ਗੱਲ ਨਹੀਂ ਸੀ ਤਾਂ ਇਹ ਕਾਪੀਆਂ ਜਾਰੀ ਕਰਨ ਦੀ ਲੋੜ ਆ।
ਨਹੀਂ ਚੱਲਣ
ਇਹ ਗੁੰਡਾਗਰਦੀ ਅਸੀਂ ਚੱਲਣ ਨਹੀਂ ਦੇਣੀ। ਜਿਹੜੀ ਡਿਪਟੀ ਡੀਐਸਪੀ ਦੀ ਗੱਲ ਆ ਸਤਬੀਰ ਸਿੰਘ ਬੈਂਸ ਦੀ, ਉਹ ਵੀ ਕਹਿੰਦਾ ਕਿ ਉੱਥੇ ਜਾਓ, ਤੂੰ ਗੋਲੀ ਮਾਰ ਤੇ ਸਤਬੀਰ ਸਾਹਿਬ ਤੇਰੇ ਚ ਹਿੰਮਤ ਆ, ਅਸੀਂ ਦੇਖਾਂਗੇ ਬਾਈਬਲ ਕਾਰਡ ਵਾਂਗੂ ਤੂੰ ਕੀ ਕਰਦਾ ਹੈ। ਤੇਰੀ ਕਿੰਨੀ ਕੁ ਜ਼ਰੂਰਤ ਆ ਬਤੌਰ ਡੀਐਸਪੀ। ਤੂੰ ਅੱਜ ਸਰਕਾਰ ਦੇ ਇਸ਼ਾਰੇ ਤੇ ਨੱਚਦਾ ਹੈ, ਕੱਲ੍ਹ ਨੂੰ ਤੇ ਡੰਡੇ ਮੂਹਰੇ ਹੋਏਗਾ।
ਸਾਡੇ ਘਰਾਂ 'ਚ ਵੀਹ ਮੀਂਹ ਨਾਲ ਪਾਣੀ ਵੜਦਾ ਰਿਹਾ, ਪੰਦਰਾਂ ਦਿਨ ਪਾਣੀ ਚੱਲਿਆ। ਉਦੋਂ ਕਿਉਂ ਨਹੀਂ ਸਤਵੀਰ ਨੂੰ ਯਾਦ ਆਈ ਕਿ ਇਹਨਾਂ ਗਰੀਬਾਂ ਦੇ ਪਾਣੀ ਵੜੀ ਜਾਂਦਾ, ਮੈਂ ਜਾਵਾਂ? ਕਦੇ ਪੁੱਛਣ ਆਇਆ ਸਾਡਾ ਹਾਲ? ਜੇ ਅੱਜ ਧੱਕੇ ਨਾਲ ਅੱਜ ਸੜਕ ਤੇ ਕਿਵੇਂ ਆ ਗਏ? ਕੋਈ ਟਾਈਮ ਲੱਗ ਗਿਆ, ਅੱਜ ਕਿਵੇਂ ਆ ਗਿਆ ਇਹ? ਸੋ ਇਸ ਕਰਕੇ ਸਾਡੀ ਬੇਨਤੀ ਹੈ ਭਰਾਵੋ, ਤੁਹਾਡਾ ਏਕਾ ਵੱਡਾ ਹੈ, ਜੇ ਏਕੇ ਨਾਲ ਖੜੇ ਰਹੋਗੇ, ਨਹੀਂ ਐਸੇ ਤਰ੍ਹਾਂ ਗੁੰਡੇ ਤੁਹਾਡੇ ਕੱਲੇ ਕੱਲੇ ਦੀ ਧੌਣ ਤੇ ਨੱਚਣਗੇ ਤੇ ਅਸੀਂ ਨੱਚਣ ਨਹੀਂ ਦੇਣਾ, ਚਾਹੇ ਸਾਨੂੰ ਕੁਝ ਵੀ ਹੋ ਜਾਏ। ਆ ਜਿਸ ਨੁਮਾਇੰਦੇ ਨੂੰ ਤੁਸੀਂ ਚੁਣਿਆ ਸੀ, ਭਾਵੇਂ ਅਕਾਲੀ ਦਲ ਨਾਲ ਆ, ਪਰ ਨੁਮਾਇੰਦਾ ਦਾ ਤੁਹਾਡੇ ਵਿੱਚ ਬੈਠਾ ਨਾ ਯਾਰ, ਜਿਹੜਾ ਇਲਾਕੇ ਦਾ ਚੁਣਿਆ ਨੁਮਾਇੰਦਾ। ਇਹ ਸਾਡੀ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਇਹਨੂੰ ਆਉਣ ਵਾਲੇ ਦਿਨ 'ਚ ਵਿਸਫੋਟਕ ਨਾ ਬਣਾ ਦੇਵੇ ਤੇ ਕਿਰਪਾ ਕਰਕੇ ਉਹਨਾਂ ਨਾਲ ਬਣਾ ਕੇ ਬਿਠਾ ਕੇ ਆ ਸਾਡੇ ਖਾਲੇ ਦਾ ਪ੍ਰਬੰਧ ਕਰ ਦੇਵੇ, ਪਾਣੀ ਦਾ ਨਿਕਾਸ ਕਰ ਦੇਵੇ। ਇੱਕ ਨਵੀਂ ਗੱਲ ਲਿਆਉਂਦੇ ਨੇ ਕੱਢ ਕੇ ਕਿ ਲਓ ਜੀ ਇੱਥੋਂ ਦੀ ਪਾਇਆ ਇੱਧਰ ਨੂੰ ਪਾ ਦਿੰਦੇ ਆ। ਕਿਉਂ ਬਈ ਇੱਧਰ ਮੁਸ਼ਕਾਂ ਦਾ ਤੁਹਾਨੂੰ ਦੂਜੇ ਪਾਣੀ ਚੋਂ, ਜਦੋਂ ਸਾਰੇ ਪਿੰਡ ਦਾ ਪਾਣੀ ਉੱਧਰ ਨਿਕਲਿਆ ਪਿਆ, ਡਰੇਨ 'ਚ ਪਾਣੀ ਪਾਇਆ ਪਿਆ ਸਾਡਾ ਹੈ। ਜਿਵੇਂ ਇਹਨਾਂ ਦੀ ਚੋਣਾਂ 'ਚ ਕੀਛੀ ਕਰਾਈ, ਅਸੀਂ ਕੀਛੀ ਕਰਾ ਕੇ ਛੱਡਾਂਗੇ ਜਿੰਨਾ ਮਰਜ਼ੀ।